Doaba Public News ਦੇਖ ਰਹੇ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਕੈਮਰਾਮੈਨ ਰਮਨ ਮਾਹੀ ਦੇ ਨਾਲ ਮੈਂ ਰਿਪੋਰਟਰ ਕੁਲਦੀਪ ਸਿੰਘ ਥਾਲਾ। ਜਿੱਦਾਂ ਕਿ ਦਰਸ਼ਕਾਂ ਨੂੰ ਪਤਾ ਹੀ ਹੈ ਕਿ ਪਿਛਲੀ 26 ਜਨਵਰੀ ਨੂੰ ਸ਼੍ਰੀ ਅੰਮ੍ਰਿਤਸਰ ਸਾਹਿਬ ਵਿਖੇ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਦਕਰ ਸਾਹਿਬ ਜੀ ਦੇ ਸਟੈਚੂ ਦੇ ਨਾਲ ਇੱਕ ਮੰਦਭਾਗੀ ਘਟਨਾ ਵਾਪਰੀ ਸੀ, ਜਿਸ ਦੇ ਸਬੰਧ ਵਿੱਚ ਪੂਰੇ ਭਾਰਤ ਦੇ ਵਿੱਚ ਰੋਸ ਪ੍ਰਦਰਸ਼ਨ ਕੀਤੇ ਜਾ ਰਹੇ ਨੇ। ਉਸੇ ਲੜੀ ਦੇ ਤਹਿਤ ਅੱਜ ਸ਼ਹਿਰ ਫਿਲੌਰ ਦੇ ਵਿੱਚ ਅੰਬੇਦਕਰ ਚੌਂਕ ਵਿਖੇ ਅੰਬੇਡਕਰ ਪ੍ਰੈਸ ਕਲੱਬ ਪੰਜਾਬ ਦੇ ਸੱਦੇ ਤੇ ਹਰ ਇੱਕ ਇਨਸਾਨ ਨੇ ਪਾਰਟੀਬਾਜ਼ੀ ਤੋਂ ਉੱਪਰ ਉੱਠ ਕੇ ਆਪੋ ਆਪਣਾ ਕਰਤੱਵ ਨਿਭਾਉਂਦੇ ਹੋਏ ਇਸ ਧਰਨੇ ਨੂੰ ਸਫਲ ਬਣਾਉਣ ਵਾਸਤੇ ਵੱਧ ਚੜ੍ਹ ਕੇ ਆਪਣਾ ਯੋਗਦਾਨ ਪਾਇਆ ਅਤੇ ਆਪਣੇ ਵਿਚਾਰ ਸਾਂਝੇ ਕੀਤੇ ਨੇ। ਦੇਖਦੇ ਹਾਂ ਮੌਕੇ ਦੀਆਂ ਲਾਈਵ ਤਸਵੀਰਾਂ।
ਬਾਬਾ ਸਾਹਿਬ ਤੁਹਾਡੀ ਸੋਚ ਤੇ ਪੰਜਾਬ ਸਰਕਾਰ ਹਾਏ ਹਾਏ।
ਕਰਾਉਣਾ ਇਹਨੂੰ ਵੀ ਜਿਹੜਾ ਇਹ ਵੀ ਭਾਈ 10-12 ਦੇ ਨਾਂ ਤੇ ਇਹ ਬਣ ਜਾਵੇ। ਸੋ ਅੰਮ੍ਰਿਤਪਾਲ ਭੌਂਸਲੇ ਜੀ, ਸਾਡੇ ਜਰਨੈਲ ਫਿਲੌਰ ਜੀ ਔਰ ਲੰਬੜਦਾਰ ਯੂਨੀਅਨ ਦੇ ਪ੍ਰਧਾਨ ਸੁਖਦੇਵ ਸਿੰਘ ਜੀ ਔਰ ਪ੍ਰਿਥੀਪਾਲ ਸਿੰਘ ਜੀ ਖਹਿਰਾ ਸਾਹਿਬ ਔਰ ਜਿੰਨਾ ਪੂਰਾ ਮੀਡੀਆ ਆਇਆ, ਸਰਪੰਚ ਸਾਹਿਬ ਸਰਬਜੀਤ ਸਿੰਘ ਜੀ ਭੱਟੀਆਂ ਸਾਹਿਬ ਔਰ ਅੰਬੇਡਕਰ ਸੈਨਾ ਆਫ ਇੰਡੀਆ ਦੇ ਜਿੰਨੇ ਅਹੁਦੇਦਾਰ ਆ ਔਰ ਜਿੰਨੇ ਵੀ ਬਾਬਾ ਸਾਹਿਬ ਨੂੰ ਪਿਆਰ ਕਰਨ ਵਾਲੇ ਲੋਕ ਇਕੱਠੇ ਹੋਏ ਆ, ਉਹ ਸਾਰਿਆਂ ਦਾ ਧੰਨਵਾਦ ਹੈ ਜੀ।
ਪੰਜਾਬ ਸਰਕਾਰ ਮੁਰਦਾਬਾਦ! ਪੰਜਾਬ ਸਰਕਾਰ ਹਾਏ ਹਾਏ! ਨਰਿੰਦਰ ਮੋਦੀ ਹਾਏ ਹਾਏ! ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਤੁਹਾਡੀ ਸੋਚ ਤੇ, ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ! ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਅਮਰ ਰਹੇ! ਪੰਜਾਬ ਸਰਕਾਰ ਹਾਏ ਹਾਏ! ਪੰਜਾਬ ਸਰਕਾਰ ਹਾਏ ਹਾਏ! ਨਰਿੰਦਰ ਮੋਦੀ ਹਾਏ ਹਾਏ! ਕਰੋ ਸਿਆਪਾ ਹਾਏ ਹਾਏ! ਭਾਰਤ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਬਾਬਾ ਸਾਹਿਬ ਤੁਹਾਡੀ
ਸਭਾ ਸੁਸਾਇਟੀਆਂ, ਸ੍ਰੀ ਗੁਰੂ ਭਗਵਾਨ ਵਾਲਮੀਕ ਜੀ ਦੇ ਨਾਂ ਤੇ ਸਭਾ ਸੁਸਾਇਟੀਆਂ, ਦੇਸ਼ ਦੇ ਕਾਨੂੰਨ ਦੇ ਪਾਲਣਹਾਰੇ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ, ਉਹਨਾਂ ਦੇ ਨਾਂ ਤੇ ਜਿੰਨੀਆਂ ਵੀ ਸੰਸਥਾਵਾਂ ਇਸ ਦੇਸ਼ ਵਿੱਚ ਚੱਲ ਰਹੀਆਂ, ਅੱਜ ਹਰ ਇੱਕ ਹਿਰਦਾ ਬੜਾ ਹੀ ਦੁੱਖ ਮਹਿਸੂਸ ਕਰ ਰਿਹਾ ਹੈ, ਕਿਉਂਕਿ ਪੰਜਾਬੀ 'ਚ ਇੱਕ ਕਹਾਵਤ ਹੈ, ਬੱਕਰੀ ਜਾਨੋਂ ਵੀ ਗਈ ਤੇ ਖਾਣ ਵਾਲਿਆਂ ਨੂੰ ਸਵਾਦ ਨਹੀਂ ਆਇਆ। ਬਾਬਾ ਸਾਹਿਬ ਜੀ ਨੇ ਆਪਣਾ ਬਚਪਨ ਜਿਸ ਤਰ੍ਹਾਂ ਸਮਾਜਿਕ ਤਿਰਸਕਾਰ ਦਾ ਸਾਹਮਣਾ ਕਰਦੇ ਹੋਏ ਆਪਣੀ ਜ਼ਿੰਦਗੀ ਨੂੰ ਮੁਸ਼ਕਲ ਮੁਸੀਬਤਾਂ ਦੇ ਵਿੱਚ ਗੁਜ਼ਾਰ ਕੇ, ਬਤੀਤ ਕਰਕੇ ਇਸ ਸਮਾਜ ਦੇ ਲਈ ਕੁਝ ਯੋਗ ਸਥਾਨ ਸਾਡੇ ਸਾਰੇ ਦੇਸ਼ ਦੇ ਲੋਕਾਂ ਲਈ ਉਹਨਾਂ ਦੇ ਮਨ ਵਿੱਚ ਇਹ ਚਾਅ ਸੀ। ਤੋ ਜੋ ਸੋਚ ਸਾਡੇ ਰਹਿਬਰਾਂ ਦੀ, ਧਾਰਮਿਕ ਆਗੂਆਂ ਦੀ, ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜੀ ਨੇ ਜਦੋਂ ਇਹ ਗੱਲ ਲਿਖ ਦਿੱਤੀ, "ਪਾਪ ਕੀ ਜੰਝ ਲੈ ਕਾਬਲੋਂ ਧਾਇਆ, ਚੋਰੀ ਮੰਗੇ ਦਾਨ ਵੇ ਲਾਲੋ।" ਜਦੋਂ ਸਰਮਾਏਦਾਰ ਲੋਕ ਲੋਕਾਂ ਦੇ, ਗਰੀਬਾਂ ਦੇ ਹੱਕ ਮਾਰਦੇ ਸੀ, ਉਹਨਾਂ ਦੇ ਵਿਰੁੱਧ ਆਵਾਜ਼ ਉਠਾਈ। ਸਤਿਗੁਰੂ ਕਬੀਰ ਸਾਹਿਬ ਜੀ ਨੇ ਆਵਾਜ਼ ਉਠਾਈ, "ਮਨੋ ਕਠੋਰ ਮਰੇ ਬਨਾਰਸ ਨਰਕ ਨਾ ਵਾਂਚਾ ਜਾਈ, ਹਰ ਕਾ ਸੰਤ ਮਰੇ ਹੜੰਬੈ ਸਗਲੀ ਸੈਨ ਤਰਾਈ।" ਸਤਿਗੁਰੂ ਰਵਿਦਾਸ ਮਹਾਰਾਜ ਨੇ ਕਿਹਾ, "ਬੇਗਮਪੁਰਾ ਸ਼ਹਿਰ ਕੋ ਨਾਉ, ਦੁਖ ਅੰਦੋਹ ਨਹੀਂ ਤੈ ਠਾਉ, ਨਾ ਤਸਵੀਸ ਖਰਾਜ ਨਾ ਮਾਲ, ਖੌਫ ਨਾ ਖਤਾ ਨਾ ਤਰਸ ਜਵਾਲ।" ਇਹ ਕੰਮ ਤਦੋਂ ਸੰਭਵ ਹੋ ਸਕਿਆ ਕਿਉਂਕਿ ਬਾਣੀ ਕਹਿੰਦੀ ਗੁਰੂ ਰਵਿਦਾਸ ਮਹਾਰਾਜ ਦੀ, "ਮਾਧੋ ਅਵਿਦਿਆ ਹਿਤ ਕੀਨ, ਵਿਵੇਕ ਦੀਪ ਮਲੀਨ।" ਵਿੱਦਿਆ ਇੱਕ ਐਸੀ ਰੋਸ਼ਨੀ ਹੈ, ਇੱਕ ਐਸਾ ਗਿਆਨ ਦਾ ਸੂਰਜ ਹੈ, ਜਿੱਥੇ ਚੜ੍ਹ ਜਾਂਦਾ ਉੱਥੇ ਅਗਿਆਨਤਾ ਖਤਮ ਹੋ ਜਾਂਦੀ ਹੈ। ਲੱਖ ਮੁਸੀਬਤਾਂ ਝੱਲ ਕੇ ਬਾਬਾ ਸਾਹਿਬ ਜੀ ਨੇ ਇੰਨੀਆਂ ਡਿਗਰੀਆਂ, ਤੁਹਾਡੇ ਸਤਿਕਾਰਯੋਗ ਸਾਰੇ ਬੁਲਾਰੇ ਬੋਲ ਕੇ ਗਏ, ਮੇਰਾ ਮਤਲਬ ਨਹੀਂ ਬਣਦਾ ਬਹੁਤੀਆਂ ਗੱਲਾਂ ਕਰਨ ਦਾ। ਮੈਂ ਤੁਹਾਨੂੰ ਇਹ ਗੱਲ ਜ਼ਰੂਰ ਕਹੂੰਗਾ ਕਿ ਉਹਨਾਂ ਨੇ ਆਪਣੇ ਵਿੱਚ ਇੰਨੀ ਕਾਬਲੀਅਤ ਪੈਦਾ ਕਰ ਲਈ ਕਿ ਸਾਡੇ ਦੇਸ਼ ਦਾ ਜਦੋਂ ਆਜ਼ਾਦੀ ਦਾ ਸਮਾਂ ਆਇਆ 15 ਅਗਸਤ 1947 ਨੂੰ, ਤਾਂ ਸਾਡੇ ਜਿਹੜੇ ਦੇਸ਼ ਦੇ ਵੱਡੇ ਵੱਡੇ ਸੋਚਵਾਨ ਜਿਹੜੇ ਲੀਡਰ ਸੀ, ਰਾਜਸੀ, ਉਹਨਾਂ ਨੂੰ ਚਿੰਤਾ ਪੈ ਗਈ ਤੇ ਦੇਸ਼ ਤਾਂ ਆਜ਼ਾਦ ਹੋ ਗਿਆ, ਇਹ ਚਲਾਉਣਾ ਕਿੱਦਾਂ ਆ? ਉਹਦੇ ਵਾਸਤੇ ਵੱਡੇ ਵੱਡੇ ਪੜ੍ਹੇ ਲਿਖੇ ਰਾਜਸੀ ਆਗੂਆਂ ਨੇ ਜਦੋਂ ਸੋਚਿਆ ਤੇ ਇਹਦੇ ਵਿੱਚ ਕੋਈ ਐਸਾ ਕਾਬਲ ਵਿਅਕਤੀ ਹੋਣਾ ਚਾਹੀਦਾ ਜਿਹੜਾ ਇਹਦੀ ਅਗਵਾਈ ਕਰੇਗਾ। ਬੜੇ 283 ਮੈਂਬਰ ਸੀ ਉਸ ਸਭਾ ਦੇ ਵਿੱਚ, ਜਿਹਦੇ ਵਿੱਚ ਮੁੱਖ ਰੋਲ ਜਦ ਸਾਡਾ ਬਾਬਾ ਸਾਹਿਬ ਡਾਕਟਰ BR Ambedkar ਸਾਹਿਬ ਦਾ ਹੈ। ਔਰ ਐਸਾ ਸੰਵਿਧਾਨ ਜਿਹਦਾ ਇਹ ਜਿਹੜੇ ਲੋਕ ਤਿਰਸਕਾਰ ਕਰ ਰਹੇ ਆ, ਜਿਨ੍ਹਾਂ ਦੀ ਦਿਮਾਗ ਦੀ ਜਿਹੜੀ ਆ ਹਾਲਾਤ ਖਰਾਬ ਹੋ ਚੁੱਕੀ ਹੈ, ਉਹ ਇਹ ਸਮਝਦੇ ਆ ਕਿ ਉਹ ਇੱਕ ਛੋਟੀ ਜਾਤ ਵਿੱਚ ਪੈਦਾ ਹੋਏ ਸਾਡੇ ਜਿਹੜੇ ਦੇਸ਼ ਦੇ ਮਹਾਨ ਸਪੂਤ ਹੈ, ਉਹਨਾਂ ਨੇ ਸਿਰਫ ਆਮ ਮੈਂ ਦੇਖਦਾ ਕੱਲ੍ਹ ਪਰਸੋਂ ਦਾ ਸੁਣਦਾ ਦਲਿਤ ਲੀਡਰ, ਦਲਿਤ ਲੀਡਰ। ਕੀ ਗੱਲ, ਬਾਕੀਆਂ ਦੇ ਲਈ ਕਾਨੂੰਨ ਨਹੀਂ ਬਣਿਆ ਇਹ?
ਜੋ ਪੰਜਾਬ ਦੇ ਅੰਮ੍ਰਿਤਸਰ ਡਿਸਟ੍ਰਿਕਟ ਦੇ ਵਿੱਚ ਬਾਬਾ ਸਾਹਿਬ ਡਾਕਟਰ ਭੀਮ ਰਾਓ ਅੰਬੇਡਕਰ ਜੀ ਦੇ ਸਟੈਚੂ ਨੂੰ ਖੰਡਿਤ ਕੀਤਾ ਗਿਆ ਔਰ ਸੰਵਿਧਾਨ ਦੇ ਪ੍ਰਤੀਰੂਪ ਨੂੰ ਜਲਾਇਆ ਗਿਆ, ਉਹਦੇ ਵਿਰੋਧ ਦੇ ਵਿੱਚ ਅੱਜ ਪੰਜਾਬ ਦੇ ਵਿੱਚ ਵੱਖ-ਵੱਖ ਜ਼ਿਲ੍ਹਿਆਂ ਔਰ ਹਲਕੇ ਲੈਵਲ ਤੇ ਜਿਹੜਾ ਉਹ ਰੋਸ ਪ੍ਰਦਰਸ਼ਨ ਹੋ ਰਿਹਾ, ਬੰਦ ਦੀ ਕਾਲ ਕੀਤੀ ਗਈ ਸੀ। ਅੱਜ ਸਥਾਨਕ Dr Ambedkar ਚੌਂਕ ਵਿਖੇ ਇੱਕ ਵੱਖ-ਵੱਖ ਜਥੇਬੰਦੀਆਂ ਵੱਲੋਂ ਜਿਹੜਾ ਹੈ ਇੱਕ ਸੰਕੇਤਕ ਤੌਰ ਤੇ ਇੱਕ ਧਰਨਾ ਪ੍ਰਦਰਸ਼ਨ ਕੀਤਾ ਗਿਆ ਕਿ ਜਿਹੜਾ ਦੋਸ਼ੀ ਆ, ਦੋਸ਼ੀ ਦੇ ਖਿਲਾਫ ਸਖਤ ਤੋਂ ਸਖਤ ਧਾਰਾਵਾਂ ਲਾ ਕੇ ਉਹਦੇ ਨਾਲ ਜਿਹੜਾ ਉਹਦੀ ਫਾਂਸੀ ਦਾ ਪ੍ਰਬੰਧ ਕੀਤਾ ਜਾਵੇ, ਉਹਦੇ ਖਿਲਾਫ ਦੇਸ਼ ਧਰੋਹ ਦਾ ਮੁਕੱਦਮਾ ਦਰਜ ਹੋਵੇ, ਉਹਦੇ ਖਿਲਾਫ ਨੈਸ਼ਨਲ ਸਿਕਿਉਰਿਟੀ ਐਕਟ ਤਹਿਤ ਮੁਕੱਦਮਾ ਦਰਜ ਹੋਵੇ, ਉਹਦੇ ਖਿਲਾਫ ਜਿਹੜਾ ਆ ਦੰਗਾ ਭੜਕਾਉਣ ਦੀਆਂ ਜਿਹੜੀਆਂ ਧਾਰਾਵਾਂ ਲਾਈਆਂ ਜਾਣ ਔਰ ਉਹਦੀ ਸਿਟੀਜ਼ਨਸ਼ਿਪ, ਭਾਰਤ ਦੀ ਨਾਗਰਿਕਤਾ ਉਹਦੇ ਤੋਂ ਖੋਹੀ ਜਾਵੇ, ਕਿਉਂਕਿ ਉਹਨੇ ਭਾਰਤ ਦੇ ਸੰਵਿਧਾਨ ਦੇ ਪ੍ਰਤੀਰੂਪ ਨੂੰ ਵੀ ਜਿਹੜਾ ਮਤਲਬ ਖੰਡਿਤ ਕੀਤਾ ਹੈਗਾ, ਉਹ ਬਾਬਾ ਸਾਹਿਬ Dr Ambedkar ਦੇ ਸਟੈਚੂ ਨੂੰ ਵੀ ਖੰਡਿਤ ਕੀਤਾ ਆ ਔਰ ਉਹਨਾਂ ਨੇ ਬਾਬਾ ਸਾਹਿਬ Dr Ambedkar ਦੇ ਨਿਰਾਦਰ ਕੀਤਾ ਆ, ਜਿਨ੍ਹਾਂ ਨੇ ਭਾਰਤ ਦਾ ਸੰਵਿਧਾਨ ਦੇ ਕੇ ਪੂਰੇ ਭਾਰਤ ਦੇ ਲੋਕਾਂ ਦੇ ਲਈ ਜਿਹੜਾ ਵੱਖ-ਵੱਖ ਤਰੀਕੇ ਦੇ ਨਾਲ ਜਿਹੜਾ ਉਹਨਾਂ ਨੂੰ ਡੈਮੋਕ੍ਰੇਸੀ ਦਿੱਤੀ ਆ। ਤੇ ਅੱਜ ਉਹਦੇ ਲਈ ਅਸੀਂ ਇਕੱਠੇ ਹੋਏ ਆ ਔਰ ਅਗਲਾ ਪ੍ਰੋਗਰਾਮ ਜਿਹੜਾ ਤੈਅ ਹੋਊਗਾ ਉਹਦੇ ਮੁਤਾਬਕ ਜੇ ਬੰਦ ਦੀ ਕਾਲ ਆਈ ਤਾਂ ਬੰਦ ਦੀ ਕਾਲ, ਨਹੀਂ ਤਾਂ ਕੋਈ ਹੋਰ ਰੋਸ ਪ੍ਰਦਰਸ਼ਨ ਦਾ ਰੂਪ ਰੇਖਾ ਆਈ ਤਾਂ ਉਹਦੇ ਉਹ ਕੀਤਾ ਜਾਊਗਾ।
ਖੋਸਲੇ ਸਾਹਿਬ, ਕੀ ਜਿਹੜੇ ਪੰਜਾਬ ਦੇ ਵਿੱਚ ਜਿੰਨੇ ਵੀ ਬਾਬਾ ਸਾਹਿਬ ਦੇ ਜਿਹੜੇ ਸਟੈਚੂ ਬਣੇ ਆ ਤੇ ਉਹਨਾਂ ਦੀ ਜਿਹੜੀ ਸਿਕਿਉਰਿਟੀ ਆ ਪੰਜਾਬ ਜਿਹੜੀ ਸਰਕਾਰ ਨੂੰ ਦੇਣੀ ਚਾਹੀਦੀ ਹੈ ਕਿ ਨਹੀਂ ਦੇਣੀ ਚਾਹੀਦੀ?
ਦੇਖੋ, ਇੰਨੀਆਂ ਬਾਬਾ ਸਾਹਿਬ Dr Ambedkar 12,000 ਪਿੰਡਾਂ ਦੇ ਵਿੱਚ ਤਾਂ 12,000 ਹੀ ਸਟੈਚੂ ਲੱਗਾ ਹੋ ਸਕਦਾ ਉਹਨਾਂ ਦਾ। ਇੰਨੀ ਜਗ੍ਹਾ ਸੁਰੱਖਿਆ ਪ੍ਰਬੰਧ ਕਰਨੀ ਤਾਂ ਔਖੀ ਗੱਲ ਆ, ਪਰ ਸਰਕਾਰ ਨੂੰ ਕਦਮ ਹੀ ਇੰਨੇ ਸਖਤ ਚੁੱਕਣੇ ਚਾਹੀਦੇ ਆ ਕਿ ਜਿਹੜਾ ਇਦਾਂ ਦਾ ਕੋਈ ਮਨ ਬਣਾਵੇ ਤਾਂ ਉਹਨੂੰ ਪਹਿਲਾਂ ਡਰ ਪੈ ਆਵੇ ਕਿ ਜੇ ਮੈਂ ਇਦਾਂ ਦੀ ਕੋਈ ਕਾਰਵਾਈ ਗਲਤ ਕੀਤੀ ਤਾਂ ਜਿਹੜਾ ਉਹ ਮੇਰੇ ਖਿਲਾਫ ਬਹੁਤ ਸਖਤ ਕਾਰਵਾਈ ਹੋਊਗੀ। ਤਾਂ ਇਦਾਂ ਦਾ ਪ੍ਰਬੰਧ ਸਾਨੂੰ ਜਿਹੜਾ ਕਰਨਾ ਚਾਹੀਦਾ ਹੈ।
ਕੀ ਸੰਦੇਸ਼ ਹੈ ਜੀ ਸਾਡੀ?
ਦੇਖੋ, ਲੋਕਾਂ ਨੂੰ ਬਾਬਾ ਸਾਹਿਬ Dr Ambedkar ਨੇ ਸਮੁੱਚੀ ਮਨੁੱਖਤਾ ਦੇ ਭਲੇ ਲਈ ਕੰਮ ਕੀਤਾ। ਜਿੱਦਾਂ ਅਸੀਂ ਸਾਰੇ ਵਰਗਾਂ ਦੇ, ਸਾਰੇ ਧਰਮਾਂ ਦੇ ਲੋਕਾਂ ਦਾ, ਸਾਰੇ ਮਹਾਂਪੁਰਸ਼ਾਂ ਦਾ ਸਤਿਕਾਰ ਕਰਦੇ ਹਾਂ, ਇਦਾਂ ਹੀ ਅਸੀਂ ਚਾਹੁੰਦੇ ਹਾਂ ਕਿ ਬਾਬਾ ਸਾਹਿਬ Dr Ambedkar ਦਾ ਜਿਹੜਾ ਉਹ ਰਿਸਪੈਕਟ ਕੀਤੀ ਜਾਵੇ, ਉਹਨਾਂ ਦਾ ਮਾਣ ਸਤਿਕਾਰ ਕੀਤਾ ਜਾਵੇ। ਇਦਾਂ ਦੀ ਕੋਈ ਘਟਨਾ ਨਾ ਹੋਵੇ ਜਿਹਦੇ ਨਾਲ ਸਮਾਜ ਦੇ ਵਿੱਚ ਵੰਡ ਪਵੇ ਔਰ ਨੁਕਸਾਨ ਹੋਵੇ ਸਮਾਜ ਦਾ। ਦੇਖੋ, ਸਾਡੇ ਕੋਲ ਤਾਂ ਬਦਲ ਖੁੱਲ੍ਹਾ ਹੀ ਆ, ਪ੍ਰੋਟੈਸਟ ਹੀ ਆ। ਅਸੀਂ ਤਾਂ ਰਾਜ ਸ਼ਕਤੀ ਤਾਂ ਹੈ ਨਹੀਂ ਸਾਡੇ ਕੋਲ, ਲੋਕ ਸ਼ਕਤੀ ਆ। ਤੇ ਸੜਕਾਂ ਤੇ ਆਵਾਂਗੇ, ਅੰਦੋਲਨ ਕਰਾਂਗੇ। ਇਹ ਸਾਰੀ ਨੈਗਲੀਜੈਂਸੀ ਆ ਆਮ ਆਦਮੀ ਪਾਰਟੀ ਸਰਕਾਰ ਦੀ, ਭਗਵੰਤ ਮਾਨ ਦੀ। ਉਹਨੇ ਆਪਣਾ ਮੇਅਰ ਬਣਾਉਣਾ ਸੀਗਾ ਅੰਮ੍ਰਿਤਸਰ ਦੇ ਵਿੱਚ, ਤੇ ਉਦੋਂ ਪਹਿਲਾਂ ਉਹਨੇ ਇਹੋ ਜਿਹੀ ਘਟਨਾ ਕਰਕੇ ਸਾਰੇ ਪੰਜਾਬ ਦਾ ਧਿਆਨ ਕੇਂਦਰਿਤ ਕਰਕੇ ਧੱਕੇ ਨਾਲ ਆਪਣਾ ਮੇਅਰ ਚੁਣ ਲਿਆ ਤੇ ਔਰ ਡੈਮੋਕ੍ਰੇਸੀ ਦਾ ਘਾਣ ਕੀਤਾ ਤੇ ਬਾਬਾ ਸਾਹਿਬ Dr Ambedkar ਦਾ ਨਿਰਾਦਰ ਕੀਤਾ। ਜੇ ਪ੍ਰਕਾਸ਼ ਸਿੰਘ ਬਾਦਲ ਦੇ ਖਿਲਾਫ ਬਰਗਾੜੀ ਵਾਲੇ ਐਪੀਸੋਡ 'ਚ, ਕੋਟਕਪੂਰੇ ਵਾਲੇ ਐਪੀਸੋਡ ਦੇ ਵਿੱਚ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਵਾਲੇ ਐਪੀਸੋਡ 'ਚ ਉਹਨਾਂ ਨੂੰ ਪਾਰਟੀ ਬਣਾਇਆ ਜਾ ਸਕਦਾ, ਸੁਖਬੀਰ ਬਾਦਲ ਨੂੰ ਪਾਰਟੀ ਬਣਾਇਆ ਜਾ ਸਕਦਾ, ਤੇ ਇਹ ਵੀ ਜਿਹੜਾ ਗ੍ਰਹਿ ਮੰਤਰਾਲਾ ਜਿਹੜਾ ਭਗਵੰਤ ਮਾਨ ਕੋਲ ਹੀ ਆ, ਮੁੱਖ ਮੰਤਰੀ ਭਗਵੰਤ ਮਾਨ ਆ, ਉਹਦਾ ਕਸੂਰ ਹੈ, ਫਿਰ ਭਗਵੰਤ ਮਾਨ ਦੇ ਖਿਲਾਫ ਵੀ ਜਿਹੜਾ ਉਹ ਮੁਕੱਦਮਾ ਦਰਜ ਹੋਣਾ ਚਾਹੀਦਾ।
ਜੀ, ਧੰਨਵਾਦ।
ਦੇਖੋ ਜੀ, ਪਹਿਲਾਂ ਤਾਂ ਉਹ ਦਿਨ ਦੇਖਣਾ ਚਾਹੀਦਾ ਇਹ 26 ਜਨਵਰੀ। 26 ਜਨਵਰੀ ਜਿਹੜਾ ਗਣਤੰਤਰ ਦਿਵਸ ਆ, ਉਦੋਂ ਸਭ ਨੂੰ ਪਤਾ ਵੀ ਉਸ ਦਿਨ ਸੰਵਿਧਾਨ ਜਿਹੜਾ ਲਾਗੂ ਹੋਇਆ ਸੀ। ਸੰਵਿਧਾਨ ਲਾਗੂ ਕਰਾਉਣ ਵਾਲੇ ਤੇ ਲਿਖਣ ਵਾਲੇ ਡਾਕਟਰ ਭੀਮ ਰਾਓ ਜੀ ਅੰਬੇਦਕਰ ਸੀਗੇ ਤੇ ਉਹਨਾਂ ਦੇ ਸਟੈਚੂ ਨਾਲ ਜਿਹੜੀ ਇਹ ਛੇੜਛਾੜ ਤੇ ਜਿਹੜੀ ਤੋੜਨ ਦੀ ਕੋਸ਼ਿਸ਼ ਕੀਤੀ ਗਈ ਆ। ਇਹ ਜਿਹੜੀ ਕੋਸ਼ਿਸ਼ ਕੀਤੀ ਗਈ ਆ, ਇਹਦੇ ਪਿੱਛੇ ਕਿਤੇ ਨਾ ਕਿਤੇ ਜਿਹੜੀ ਮਨੂਵਾਦ ਤਾਕਤਾਂ ਦਾ ਹੱਥ ਹੈਗਾ ਆ, ਕਿਉਂਕਿ ਆਏ ਦਿਨ ਅਸੀਂ ਦੇਖਦੇ ਹਾਂ ਕਦੀ ਸੰਵਿਧਾਨ ਨਾਲ ਛੇੜਛਾੜ ਹੁੰਦੀ ਆ, ਕਦੇ ਐਸਸੀ ਸਮਾਜ ਦੇ ਉੱਤੇ ਕੋਈ ਤਿੱਖੇ ਸ਼ਬਦ ਬੋਲੇ ਜਾਂਦੇ ਆ, ਤੇ ਕਦੇ ਇਹ ਜਿਹੜੀਆਂ ਸੁਸ਼ੋਭਿਤ ਆ ਬਾਬਾ ਭੀਮ ਰਾਓ ਅੰਬੇਦਕਰ ਜੀ ਦੇ ਸਟੈਚੂ, ਉਹਨਾਂ ਨਾਲ ਕਿਤੇ ਨਾ ਕਿਤੇ ਛੇੜਛਾੜ ਕੀਤੀ ਜਾਂਦੀ ਹੈ। ਇਹ ਕਿਤੇ ਨਾ ਕਿਤੇ ਮਨੂਵਾਦ ਜਿਹੜੀ ਸੋਚ ਆ, ਇਹ ਪਿੱਛੇ ਕਿਤੇ ਨਾ ਕਿਤੇ ਲੱਗੀ ਹੋਈ ਆ। ਇਹ ਕਿਤੇ ਨਾ ਕਿਤੇ ਕਿਸੇ ਲੋਕਾਂ ਨੂੰ ਭਰਮਾ ਕੇ ਇਦਾਂ ਦੇ ਕੰਮ ਜਿਹੜੇ ਕਰਵਾਏ ਜਾ ਰਹੇ ਆ ਉਹਨਾਂ ਵੱਲੋਂ, ਤੇ ਇਸ ਜਿਹੜਾ ਸਮਾਜਿਕ ਤਾਣਾ ਬਾਣਾ ਇਹਨੂੰ ਉਲਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ।
ਸਰ, ਜੇ ਦੇਖਿਆ ਜਾਵੇ ਵੱਖ-ਵੱਖ ਸ਼ਹਿਰਾਂ ਦੇ ਵਿੱਚ ਹੋਰ ਵੀ ਸਟੈਚੂ ਲੱਗੇ ਨਜ਼ਰ ਆ ਰਹੇ ਆ, ਉਹਨਾਂ ਤੇ ਕਿਉਂ ਨਹੀਂ ਕੀਤੀ ਜਾ ਰਹੀ ਏਦਾਂ ਜੀ?
ਦੇਖੋ ਜੀ, ਬਾਕੀ ਸਟੈਚੂਆਂ ਤੇ ਵੀ ਕਿਤੇ ਨਾ ਕਿਤੇ ਹੁੰਦੀ ਆ, ਜਿੱਥੇ ਉਹ ਦੇਖ ਲੈਂਦੇ ਆ ਕੋਈ। ਇਹ ਪ੍ਰਸ਼ਾਸਨ ਦੀ ਬਹੁਤ ਵੱਡੀ ਨਲਾਇਕੀ ਆ ਵੀ ਜਦ ਪਤਾ ਹੈ ਵੀ 26 ਜਨਵਰੀ ਆ, ਬਾਬਾ ਸਾਹਿਬ ਨੇ ਸੰਵਿਧਾਨ ਲਿਖਿਆ, ਉਦੋਂ ਸੰਵਿਧਾਨ ਲਾਗੂ ਹੋਇਆ ਸੀ, ਇਹਨਾਂ ਨੂੰ ਹਰੇਕ ਜਿਹੜੇ ਉਹਨਾਂ ਦੇ ਜਿਹੜੇ ਬਣੇ ਹੋਏ ਆ ਚੌਂਕਾਂ ਦੇ ਵਿੱਚ ਸਟੈਚੂ, ਉਹਨਾਂ ਦੇ ਕੋਲ ਕਿਤੇ ਨਾ ਕਿਤੇ ਸਿਕਿਉਰਿਟੀ ਲਾਉਣੀ ਚਾਹੀਦੀ ਸੀ, ਜਾਂ ਇਦਾਂ ਦਾ ਸਰਕਾਰਾਂ ਨੂੰ ਕੋਈ ਐਫਰਟ ਕਰਨੀ ਚਾਹੀਦੀ ਆ ਵੀ ਬਾਬਾ ਸਾਹਿਬ ਬਾਰੇ ਚੰਗੀ ਤਰ੍ਹਾਂ ਜਿਹੜਾ ਆ ਸਕੂਲਾਂ ਦੇ ਵਿੱਚ ਪੜ੍ਹਾਇਆ ਜਾਵੇ ਵੀ ਬਾਬਾ ਸਾਹਿਬ ਦੀ ਕੀ ਅਹਿਮੀਅਤ ਕੀ ਸੀਗੀ। ਉਹਨਾਂ ਨੇ ਸਭ ਨੂੰ ਬਰਾਬਰਤਾ ਦੇ ਹੱਕ ਲੈ ਕੇ ਦਿੱਤੇ ਆ। ਕੱਲਾ ਸੰਵਿਧਾਨ ਉਹਨਾਂ ਨੇ ਐਸਸੀਆਂ ਲਈ ਨਹੀਂ ਲਿਖਿਆ, ਪੂਰੇ ਸਮਾਜ ਲਈ ਲਿਖਿਆ ਆ, ਸਾਰੇ ਸਮਾਜ ਲਈ ਲਿਖਿਆ ਆ।
ਕੀ ਲੱਗਦਾ ਕਿ ਪੰਜਾਬ ਦੇ ਵਿੱਚ ਜਿੰਨੇ ਵੀ ਬਾਬਾ ਸਾਹਿਬ ਦੇ ਜਿਹੜੇ ਸਟੈਚੂ ਬਣੇ ਆ, ਉਹਨਾਂ ਤੇ ਸਿਕਿਉਰਿਟੀ ਲਗਾਣੀ ਚਾਹੀਦੀ ਹੈ ਕਿ ਨਹੀਂ ਚਾਹੀਦੀ?
ਦੇਖੋ ਜੀ, ਸਟੈਚੂ ਤਾਂ ਬਹੁਤ ਸਾਰਾ ਆ, ਸਾਰਿਆਂ ਦੇ ਦਿਲਾਂ ਦੇ ਵਿੱਚ ਜਿਹੜੇ ਬਾਬਾ ਸਾਹਿਬ ਬਸੇ ਹੋਏ ਆ। ਸਟੈਚੂ ਤਾਂ ਇੱਕ ਬਹੁਤ ਵੱਡੀ ਗੱਲ ਆ ਵੀ ਉਹਨਾਂ ਦੀ ਅਸੀਂ ਸੁਸ਼ੋਭਿਤ ਲਈ ਜਿਹੜੇ ਲਾਏ ਹੋਏ ਆ, ਉਹਨਾਂ ਦੇ ਸਨਮਾਨ ਲਈ ਜਿਹੜੇ ਆ ਸਟੈਚੂ ਹਰ ਸ਼ਹਿਰ ਦੇ ਵਿੱਚ ਮੇਰੇ ਖਿਆਲ ਨਾਲ ਲੱਗੇ ਹੋਏ ਆ, ਪਰ ਇੰਨੀ ਸਿਕਿਉਰਿਟੀ ਜਿਹੜੀ ਆ ਉਹ ਅਰੇਂਜ ਨਹੀਂ ਕਰ ਸਕਦੇ। ਪਰ ਜ਼ਰੂਰੀ ਆ ਵੀ ਜਿੱਦਣ 26 ਜਨਵਰੀ, ਉਹ ਦਿਨ ਜਿਹੜਾ ਬਹੁਤ ਮੈਟਰ ਕਰਦਾ ਸੀਗਾ, ਜਿੱਦਣ ਬਾਬਾ ਸਾਹਿਬ ਦਾ ਜਨਮ ਦਿਨ ਹੁੰਦਾ ਆ, ਬਾਬਾ ਸਾਹਿਬ ਦਾ ਪ੍ਰੀਨਿਰਵਾਣ ਦਿਵਸ ਹੋ ਜਾਂਦਾ ਆ, 26 ਜਨਵਰੀ ਹੋ ਗਈ, 15 ਅਗਸਤ ਹੋ ਗਈ, ਇਹ ਦਿਨ ਜਿਹੜੇ ਅਹਿਮੀਅਤ ਰੱਖਦੇ ਆ, ਇਹ ਉਸ ਤੇ ਨਹੀਂ ਕੀਤਾ ਗਿਆ, ਇਹ ਜਾਣ ਬੁੱਝ ਕੇ ਸ਼ਰਾਰਤ ਕੀਤੀ ਗਈ ਆ।
ਕੀ ਮੈਸੇਜ ਕੀ ਆ ਜੀ ਪੰਜਾਬ ਦੀ ਜਨਤਾ ਨੂੰ?
ਮੈਸੇਜ ਇਹ ਆ ਵੀ ਪੰਜਾਬ ਸਰਕਾਰ ਬਿਲਕੁਲ ਫੇਲ ਨਜ਼ਰ ਆ ਰਹੀ ਆ ਲਾਅ ਐਂਡ ਆਰਡਰ ਤੇ ਵੀ। ਦੇਖੋ ਤੁਸੀਂ, ਆਏ ਦਿਨ ਸ਼ਹਿਰਾਂ ਦੇ ਵਿੱਚ ਗੋਲੀਆਂ ਚੱਲ ਰਹੀਆਂ, ਹਰ ਰੋਜ਼ ਗੋਲੀ ਚੱਲ ਰਹੀ ਆ। ਪ੍ਰਸ਼ਾਸਨ ਫੇਲ ਆ ਬਿਲਕੁਲ।
ਤੇ ਸੈਂਟਰ ਸਰਕਾਰ ਤੋਂ ਕੀ ਮੰਗ ਕਰਦੇ ਆ ਆਪਾਂ ਹੁਣ ਉਹਦੇ ਬਾਰੇ?
ਸੈਂਟਰ ਸਰਕਾਰ ਤਾਂ ਪਹਿਲਾਂ ਹੀ ਜਿਹੜੀ ਆ ਅੰਬੇਦਕਰ ਦੇ ਵਿਰੋਧੀ ਉੱਤੇ ਪਾਰਲੀਮੈਂਟ ਦੇ ਵਿੱਚ ਕਰ ਰਹੇ ਆ, ਅੰਬੇਦਕਰ, ਅੰਬੇਦਕਰ, ਅੰਬੇਦਕਰ ਕਹਿੰਦਾ ਫੈਸ਼ਨ ਬਣ ਗਿਆ ਨਾ। ਉਹ ਜਿਹੜਾ ਇਹਨਾਂ ਦਾ ਅਮਿਤ ਸ਼ਾਹ ਆ, ਉਹਦੇ ਅਸੀਂ ਪਹਿਲਾਂ ਵੀ ਪੁਤਲੇ ਫੂਕ ਕੇ ਹਟੇ ਆ। ਉਹਨਾਂ ਦੀ ਤਾਂ ਸੋਚ ਹੀ ਪਹਿਲਾਂ ਹੀ ਆਰਐਸਐਸ ਵਾਲੀ ਸੋਚ ਹੈ ਉਹਨਾਂ ਦੀ, ਮਨੂਵਾਦੀ ਸੋਚ ਆ।